ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਨਕੋਦਰ ਮੁਹੱਲਾ ਰਹਿਮਾਨਪੁਰਾ ਦੇ ਵਿੱਚ ਪੈਂਦੇ ਹੋਏ ਐਫ ਸੀ ਆਈ ਵੱਲੋਂ ਗੋਦਾਮ ਜਿਹੜੇ ਹੈਗੇ ਆ, ਉਹਨਾਂ ਦੇ ਵਿੱਚ ਵੀ ਪਾਣੀ ਜਿਹੜਾ ਹੈਗਾ ਆ ਦੂਰੋਂ ਦੂਰੋਂ ਇਕੱਠਾ ਹੋ ਕੇ ਪਹੁੰਚ ਚੁੱਕਾ ਹੈਗਾ, ਕਿਉਂਕਿ ਲਾਗੇ ਨਹਿਰ ਦਾ ਦੱਸਿਆ ਜਾ ਰਿਹਾ ਵੀ ਬੰਨ੍ਹ ਜਿਹੜਾ ਟੁੱਟ ਚੁੱਕਾ ਹੈਗਾ, ਉਹਦਾ ਪਾਣੀ ਜਿਹੜਾ ਆ ਵੀ ਕਿੱਥੇ ਤੱਕ ਮਾਰ ਕਰ ਰਿਹਾ ਹੈਗਾ, ਤੁਹਾਨੂੰ ਅਸੀਂ ਤਸਵੀਰਾਂ ਦਿਖਾਵਾਂਗੇ। ਸੋ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਆਫਿਸ ਦੇ ਵਿੱਚ ਵੀ ਜਿਹੜਾ ਹੈਗਾ ਆ ਪਾਣੀ ਪਹੁੰਚ ਚੁੱਕਾ ਹੈਗਾ ਆ। ਸਿਲੰਡਰ, ਗੈਸ ਸਿਲੰਡਰ ਵੀ ਡੁੱਬੇ ਹੋਏ ਨਜ਼ਰ ਆ ਰਹੇ ਆ। ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਪਾਣੀ ਦਾ ਜਿਹੜਾ ਜਲ ਸਤਰ ਹੈਗਾ ਆ। ਸੋ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਹਾਂ। ਸੋ ਇੱਥੇ ਸਰਕਾਰੀ ਮੁਲਾਜ਼ਮ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹੈਗੇ ਆ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਸ਼ੁਭ ਨਾਮ ਜੀ?
ਮੇਰਾ ਨਾਮ ਨਵ- ਨਵਦੀਪ ਸਿੰਘ ਜੀ।
ਨਵਦੀਪ ਜੀ, ਤੁਸੀਂ ਕਿਹੜੀ ਪੋਸਟ 'ਤੇ ਹੈਗੇ ਆ ਜੀ?
ਮੈਂ ਜੀ ਇੱਥੇ ਬ੍ਰਾਂਚ ਇੰਚਾਰਜ ਹਾਂ ਮਾਰਕੀਟ ਨਕੋਦਰ ਦੇ।
ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਵੀ ਕਿ ਪਾਣੀ ਜਿਹੜਾ ਹੈਗਾ ਜਲ ਸਤਰ ਇੱਥੇ ਕਾਫੀ ਵੱਧ ਗਿਆ ਹੈਗਾ ਆ ਵੀ ਕਿੱਦਾਂ?
ਇੱਥੇ ਜੀ ਬਰ- ਪਹਿਲਾਂ ਬਰਸਾਤ ਹੋਈ ਸੀ, ਉਦੋਂ ਤੱਕ ਤਾਂ ਸਿਚੁਏਸ਼ਨ ਕੰਟਰੋਲ 'ਚ ਸੀ।
ਅੱਛਾ ਜੀ।
ਬਾਅਦ ਵਿੱਚ ਹੁਣ ਪਤਾ ਲੱਗਾ ਕਿ ਪਿੱਛੇ ਨਹਿਰ, ਔਲਖਾਂ ਵਾਲੀ ਨਹਿਰ, ਉਹ ਤੋਂ ਵਿੱਚ ਪਾਣੀ ਬੰਨ੍ਹ ਟੁੱਟਣ ਕਰਕੇ ਮੁਹੱਲੇ ਰਾਹੀਂ ਪਾਣੀ ਇੱਧਰ ਨੂੰ ਆ ਰਿਹਾ। ਪਿੱਛੇ ਇਹਦੇ ਦੀਵਾਰ ਹੈ ਇੱਕ, ਉਹ ਦੀਵਾਰ ਮਤਲਬ ਕਿ ਉਹਦੇ ਟੁੱਟ ਗਈ ਆ ਉਹਦੇ ਵਿੱਚ ਨਾ ਨੁੱਕਰ ਤੋਂ, ਉਹਦੇ ਕਰਕੇ ਇੱਧਰ ਨੂੰ ਪਾਣੀ ਆ ਰਿਹਾ ਵਾ।
ਜੀ। ਕਰੈਕ ਹੋ ਚੁੱਕੀ ਜਾਂ ਟੁੱਟ ਗਈ ਹੈ? ਬਿਲਕੁਲ ਟੁੱਟ ਚੁੱਕੀ ਜੀ।
ਹਾਂ,
ਤੇ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਜਿੱਦਾਂ ਕਿ?
ਕੋ- ਕੋਈ ਨਹੀਂ, ਬਸ ਉੱਥੇ ਮਤਲਬ ਪ੍ਰਸ਼ਾਸਨ ਨਾਲ ਅ, ਵਾਰਤਾਲਾਪ ਕੀਤੀ ਆ ਆਪਾਂ।
ਜੀ।
ਟੁੱਲੂ ਪੰਪ ਤੇ ਆਪਾਂ ਮਤਲਬ ਜੇਸੀਬੀ ਲੈ ਕੇ ਬੰਨ ਮਾਰਨ ਦੀ ਕੋਸ਼ਿਸ਼ ਕਰ ਰਹੇ ਆ।
ਜੀ।
ਸਾਡੇ ਇੰਸਪੈਕਟਰ ਸਾਹਿਬ ਅੰਦਰ ਜਾ ਕੇ ਮਤਲਬ ਮੁਆਇਨਾ ਕਰਦੇ ਪਏ ਨੇ ਟਰੈਕਟਰ ਤੇ, ਤੇ ਜੋ ਤਾਂ ਵੀ ਮਤਲਬ ਹੁੰਦਾ ਆਪਾਂ ਤਾਂ ਹੱਲ ਕਰਦੇ ਆ।
ਜੀ। ਜਿੱਦਾਂ ਕਿ ਅਨਾਜ ਜੋ ਰੱਖਿਆ ਜਾਂਦਾ ਹੈਗਾ ਆ, ਉਹਦਾ ਮੈਂ ਕੀ ਕਿੰਨਾ ਕੁ ਨੁਕਸਾਨ ਆ, ਉਹ ਕੋਈ ਚੈੱਕ ਬੈਕ?
ਹਾਂਜੀ, ਨਹੀਂ, ਅਜੇ ਤੱਕ ਕੋਈ ਨੁਕਸਾਨ ਨਹੀਂ ਹੋਇਆ ਜੀ। ਅਜੇ ਮਤਲਬ ਕਿ ਉਹ ਜਿਹੜਾ ਪਲੇਟਫਾਰਮ ਬਣੇ ਉਹਨਾਂ ਤੇ ਪਾਣੀ ਹੇਠਾਂ ਹੀ ਆ।
ਅੱਛਾ ਜੀ, ਪਲੇਟਫਾਰਮ ਦੇ ਉੱਪਰ ਰੱਖੇ ਹੋਏ ਹੈਗੇ ਆ,
ਅ, ਮਤਲਬ ਕਿ ਪਲੇਟਫਾਰਮ ਉੱਤੇ ਉੱਤੇ ਕਰੇਟ ਲੱਗੇ ਹੁੰਦੇ, ਕਰੇਟਾਂ ਉੱਤੇ ਮਤਲਬ ਲੱਗਾ, ਅਜੇ ਤੱਕ ਸਾਡਾ ਉੱਤੇ ਪਹੁੰਚਿਆ ਨਹੀਂ ਆ।
ਕਹਿ ਸਕਦੇ ਹਾਂ ਕਿ ਸੇਫਟੀ ਦੇ ਵਿੱਚ ਹੈਗਾ ਆ ਸਾਰਾ
ਉਹ ਉਹਨਾਂ ਨੂੰ ਬਚਾਉਣ ਬਚਾਉਣ ਵਾਸਤੇ ਹੀ ਆਪਾਂ ਇਹ ਹੱਲੇ ਮਾਰਦੇ ਪਏ ਜੀ ਹੁਣ।
ਜੀ। ਬਹੁਤ ਬਹੁਤ ਧੰਨਵਾਦ ਜੀ, Thank you ਜੀ।
ਧੰਨਵਾਦ।
ਆਪਣੇ ਤਸਵੀਰਾਂ ਦੇਖ ਹੀ ਸਕਦੇ ਹੋ ਕਿ ਜਿੱਥੇ ਤੱਕ ਤੁਹਾਡੀ ਨਿਗਾਹ ਜਾਰੀ ਹੈਗੀ ਆ, ਉੱਥੇ ਤੱਕ ਪਾਣੀ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਕਿਉਂਕਿ ਇਹ ਸਾਰਾ ਨਿਚਲਾ ਇਲਾਕਾ ਪੈ ਜਾਂਦਾ ਹੈਗਾ। ਸੋ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹੈਗੇ ਆ ਮੁਹੱਲਾ ਰਹਿਮਾਨਪੁਰਾ ਬਾਜੀਗਰ ਬਸਤੀ ਤੋਂ। ਸੋ ਤੁਸੀਂ ਦੇਖ ਸਕਦੇ ਹੋ ਕਿ ਮੋਟਰਸਾਈਕਲ ਕਿੰਨਾ ਡੁੱਬਿਆ ਹੋਇਆ ਹੈਗਾ। ਸਾਹਮਣੇ ਭਾਈ ਸਾਹਿਬ ਮੋਟਰਸਾਈਕਲ ਤੇ ਆ ਰਹੇ ਨੇ। ਸੋ ਪਾਣੀ ਦਾ ਜੋ ਲੈਵਲ ਹੈਗਾ ਆ, ਉਸ ਤੋਂ ਅੰਦਾਜ਼ਾ ਤੁਸੀਂ ਲਗਾ ਸਕਦੇ ਆ ਵੀ ਕਿ ਕਿਸ ਲੈਵਲ ਤੇ ਪਾਣੀ ਪਹੁੰਚਿਆ ਹੈਗਾ।
ਹਾਂਜੀ, ਅ, ਤੁਸੀਂ ਕੀ ਕਹਿਣਾ ਚਾਹੋਗੇ? ਉਧਰੋਂ ਆਏ, ਪਾਣੀ ਦੇ ਵਿੱਚੋਂ ਨਿਕਲ ਗਏ।
ਕਹਿਣਾ ਕੀ ਆ, ਵਾ ਹਾਲਾਤ ਖਰਾਬ ਹੀ ਆ, ਹੋਰ ਉੱਥੇ ਕੀ ਹੈ ਇਹਦੇ ਵਿੱਚ ਕੋਈ ਸ਼ਾਇਦ ਹੈ ਨਹੀਂ।
ਹਾਂਜੀ, ਅੱਛਾ ਜੀ।
ਪਾਣੀ ਬਹੁਤ ਜ਼ਿਆਦਾ, ਨਾ ਕੋਈ ਜਾਣ ਆਉਣ ਦਾ ਕੋਈ ਸਾਧਨ, ਕੋਈ ਸਾਧਨ ਨਹੀਂ, ਕੋਈ ਸਾਧਨ ਨਹੀਂ ਇਸ ਏਰੀਏ ਨੂੰ ਜਾਣ ਦਾ, ਕੋਈ ਸਾਧਨ ਨਹੀਂ, ਕੋਈ ਆਉਣ ਦਾ ਸਾਧਨ ਨਹੀਂ।
ਲੰਘਣ ਵਾਸਤੇ ਉਧਰ ਦੀ ਅੱਗੇ ਕੋਈ ਰਸਤਾ ਨਹੀਂ ਹੈਗਾ। ਸਰਾਂ ਮੁਹੱਲਾ ਯਾਨੀ ਕਿ ਕਹਿ ਸਕਦੇ ਬੰਦ ਹੀ ਹੈ ਪੂਰਾ।
ਇਹ ਸਾਰਾ ਉਹ ਪਰੇ ਤੱਕ ਬੰਦ ਹੀ ਆ ਜੀ ਪੂਰਾ। ਉਹ ਪਰਲੇ ਪਾਸਿਓਂ ਬੰਦ ਆ, ਸਟੇਸ਼ਨ ਵੱਲੋਂ ਬੰਦ ਆ, ਉਹ ਪਰਲੇ ਬੰਨੇ ਪੁਲ ਵੱਲੋਂ ਬੰਦ ਆ, ਜਿਹੜੇ ਸਭ ਉਹ ਸਾਰਾ ਕਵਰ ਆ ਜੀ।
ਉਹ ਪੁਲੀ ਜਿਹੜੀ ਸੀਗੀ ਸਾਰੀ ਕਵਰ ਆ, ਅ, ਰੇਲਵੇ ਟਰੈਕ ਬਚਿਆ।
ਉਹ ਥੱਲਿਓਂ ਪਾਣੀ ਭਰਿਆ ਹੱਥ, ਉਹ ਬੰਦ ਆ। ਨਹੀਂ, ਟਰੈਕ ਤੋਂ ਉੱਪਰ ਰਹਿ ਗਿਆ ਨਾ, ਤੇ ਉਹ ਥੱਲਿਓਂ ਪਾਣੀ ਉਹਦੇ ਬਰਾਬਰ, ਪੁਲ ਦੇ ਥੱਲੇ ਵੀ ਪਾਣੀ ਪੂਰਾ ਬਰਾਬਰ ਹੋ ਗਿਆ, ਸਾਰਾ ਲੈਵਲ ਪਿਆ ਪਾਣੀ, ਚਾਰ ਉਹ ਚਾਰ ਚਾਰ ਫੁੱਟ ਪਾਣੀ ਆ ਭਾਈ।
ਅੱਛਾ, ਪਾਣੀ ਥੱਲੇ ਦੀ ਯਾਨੀ ਕਿ। ਠੀਕ। ਤੁਹਾਡਾ ਸ਼ੁਭ ਨਾਮ ਜੀ?
ਨਿਰਮਲ ਸਿੰਘ ਜੀ।
ਨਿਰਮਲ ਸਿੰਘ ਜੀ।
ਹਾਂਜੀ।
ਤੇ ਉਧਰ ਕੋਈ ਅ, ਮ, ਪ੍ਰਸ਼ਾਸਨ ਵੱਲੋਂ ਕੋਈ ਅ, ਬੰਦਾ ਪਹੁੰਚਿਆ ਕਿ ਨਹੀਂ?
ਹਲੇ ਪ੍ਰਸ਼ਾਸਨ ਵੱਲੋਂ ਦੇਖੋ ਹਜੇ ਕੋਈ ਪਤਾ ਨਹੀਂ, ਹੁਣ ਤਾਂ ਉਧਰ ਤਾਂ ਹਲੇ ਕੋਈ ਨਹੀਂ ਪਹੁੰਚਾ, ਨਾ ਤਾਂ ਉਧਰ ਕੋਈ ਬੰਦਾ ਹੈ ਹੀ ਆ ਦਿਖਿਆ ਜੀ।
ਤੇ ਪਾਣੀ ਦੇ ਕੋਈ ਨਿਕਾਸ ਕਰਨ ਵਾਸਤੇ ਕੋਈ ਕਿਸੇ ਤਰ੍ਹਾਂ ਦਾ
ਨਿਕਾਸ ਦਾ ਤੇ ਨਿਕਾਸ ਦਾ ਹੁਣ ਦੇਖੋ ਜੀ, ਇਹ ਕੁਦਰਤੀ ਨਿਕਲ ਜਾਵੇ ਨਿਕਲ ਜਾਵੇ, ਨਿਕਾਸ ਦਾ ਇਹਦਾ ਕੋਈ ਜੁਗਾੜ ਨਹੀਂ ਹੈਗਾ ਇੱਥੇ। ਇੱਧਰੋਂ ਨਾ ਨਿਕਲਣਾ ਹੀ ਇਹ ਤਾਂ, ਜਦ ਨਿਕਲੂਗਾ ਤਾਂ ਸੀਵਰੇਜ ਰਾਹੀਂ ਨਿਕਲੂਗਾ, ਸੀਵਰੇਜ ਇੰਨਾ ਪਾਣੀ ਥੋੜ੍ਹੀ ਖਿੱਚਦਾ ਹੁੰਦਾ।
ਪੂਰਾ ਨਕੋਦਰ ਦਾ ਹੈ ਨਹੀਂ।
ਨਹੀਂ? ਅ, ਜਿੱਦਾਂ ਕਿ ਕਹਿ ਸਕਦੇ ਆ ਵੀ ਖੱਤਿਆਂ ਵੱਲ ਨੂੰ ਜਾਂ ਪਰੇ ਨੂੰ ਕਿਸੇ ਪਾਸੇ।
ਖੱਤਿਆਂ 'ਚੋਂ ਤਾਂ ਆ ਰਿਹਾ, ਪਿੱਛੋਂ ਤਾਂ ਆ ਰਿਹਾ ਪਾਣੀ ਇਹ ਇਹ ਖੱਤਿਆਂ ਦਾ ਵੀ ਪਾਣੀ ਤਾਂ ਪਿੱਛੋਂ ਇਕੱਠਾ ਹੋ ਗਿਆ ਇੱਥੇ ਆ ਕੇ ਸਾਰਾ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਉੱਦਾਂ
ਤੇ ਇਹ ਪਾਣੀ ਇੰਨਾ ਆਇਆ ਕਿੱਧਰੋਂ ਹੈਗਾ ਕੁਛ ਅੰਦਾਜ਼ਾ?
ਭਾਈ ਬਾਰਿਸ਼ ਦਾ ਪਾਣੀ ਆ, ਖੱਤਿਆਂ ਦਾ ਪਾਣੀ ਆ, ਕੁਛ ਮਾੜਾ ਜਿਹੜੇ ਆ ਨਹਿਰਾਂ ਨੂਰਾਂ ਦਾ ਮਾੜਾ ਮੋਟਾ ਇੱਧਰ ਉੱਧਰ ਉਹ ਉਹ ਚੱਲ ਰਿਹਾ ਪਾਣੀ, ਹੋਰ ਗੱਲ ਕੋਈ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ। ਹਾਂਜੀ, ਤੁਸੀਂ ਵੀ ਖੜੇ ਹੈਗੇ ਆ, ਤੁਹਾਡੇ ਘਰ ਦੇ ਲਾਗੇ ਵੀ ਪਾਣੀ ਮੈਂ ਦੇਖ ਰਿਹਾ ਹੈਗਾ ਕਾਫੀ ਹੈਗਾ, ਕੀ ਕਹਿਣਾ ਚਾਹੋਗੇ
ਹਾਂਜੀ ਹਾਂਜੀ। ਪਾਣੀ ਤਾਂ ਹੈ ਹੀ ਨਹੀਂ, ਨਿਕਾਸ ਹੀ ਕਿਸੇ ਪਾਸੇ ਹੈ ਨਹੀਂ, ਪੂਰੇ ਨਕੋਦਰ ਦਾ ਹੈ ਨਹੀਂ ਜੀ।
ਤੇ ਕੀ ਕਹਿਣਾ ਚਾਹੋਗੇ ਇਸ ਬਾਰੇ?
ਪ੍ਰਸ਼ਾਸਨ ਨੂੰ ਚਾਹੀਦਾ ਹੈ ਜੀ ਬਿਲਕੁਲ ਨਕੋਦਰ ਦੀ ਸਾਰ ਲਈ ਜਾਵੇ।
ਜੀ
ਇੱਧਰ ਤੇ ਫਿਰ ਹਾਲੇ ਪਹਿਲੀ ਵਾਰੀ ਆਇਆ ਜੀ ਦੱਖਣੀ ਗੇਟ, ਚੌਵੀ ਘੰਟੇ ਜਦੋਂ ਬਾਰਿਸ਼ ਹੁੰਦੀ ਉਦੋਂ ਡੁੱਬ ਜਾਂਦਾ ਜੀ।
ਜੀ ਜੀ ਜੀ
ਜਿਹੜੇ ਉੱਧਰ ਦੇ ਵਿਚਾਰੇ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ ਉਹ।
ਜੀ
ਸਬਜ਼ੀ ਮੰਡੀ ਦਾ ਵੀ ਬਹੁਤ ਮਾੜਾ ਹਾਲ ਹੈ ਜੀ, ਕਿਉਂਕਿ ਜਦੋਂ ਵੀ ਬਾਰਿਸ਼ ਭਾਵੇਂ ਪੰਜ ਮਿੰਟ ਬਾਰਿਸ਼ ਪੈ ਜਾਵੇ ਜੀ, ਅੱਧਾ ਨਕੋਦਰ ਡੁੱਬ ਜਾਂਦਾ।
ਜੀ। ਤੇ ਇਹ ਬਹੁਤ ਵੱਡੀ ਸਮੱਸਿਆ ਕਹਿ ਸਕਦੇ
ਕੋਈ ਬਹੁਤ ਜ਼ਿਆਦਾ ਜੀ, ਥੋੜ੍ਹੀ ਨਹੀਂ ਗੀ।
ਜੀ।
ਇੱਧਰ ਦਾ ਤਾਂ ਚਲੋ ਸਾਡੇ ਹਾਲੇ ਤੇ ਆਹ ਪਹਿਲੀ ਵਾਰੀ ਦੇਖਣ ਡਏ ਆ, ਪਰ ਜਦੋਂ ਵੀ ਪੰਜ ਦਸ ਮਿੰਟ ਵੀ ਬਾਰਿਸ਼ ਪੈ ਜਾਵੇ ਤਾਂ ਅੱਧਾ ਨਕੋਦਰ ਡੁੱਬ ਜਾਂਦਾ ਜੀ ਅੱਧੇ ਨੂੰ।
ਜੀ ਜੀ। ਬਹੁਤ ਬਹੁਤ ਧੰਨਵਾਦ ਜੀ।
ਓਕੇ ਜੀ, welcome.
ਤੁਸੀਂ ਦੇਖ ਹੀ ਰਹੇ ਹੋ ਕਿ ਅ, ਕਿਸੇ ਪਾਸੇ ਵੀ ਪਾਣੀ ਦਾ ਕੋਈ ਨਿਕਾਸ ਨਹੀਂ ਹੈਗਾ ਨਕੋਦਰ ਦੇ ਵਿੱਚ, ਦੱਸਿਆ ਜਾ ਰਿਹਾ ਹੈਗਾ ਆ। ਜਗ੍ਹਾ ਜਗ੍ਹਾ ਤੇ ਸੀਵਰੇਜ ਜਿਹੜੇ ਹੈਗੇ ਆ ਲੀਕੇਜ ਨੇ। ਅ, ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਕਿਤੇ ਨਾ ਕਿਤੇ ਅ, ਪ੍ਰਸ਼ਾਸਨ ਨੂੰ ਇਹ ਚਾਹੀਦਾ ਹੈ ਕਿ ਪਾਣੀ ਦਾ ਜੋ ਕਿ ਨਕੋਦਰ ਦੇ ਵਿੱਚੋਂ ਨਿਕਾਸ ਹੈ, ਉਹ ਅ, ਉਹਦੇ ਵਾਸਤੇ ਪ੍ਰੋਪਰ ਪੁਖਤਾ ਇੰਤਜ਼ਾਮ ਕੀਤੇ ਜਾਣ, ਜੋ ਕਿ ਜਿਸ ਤਰ੍ਹਾਂ ਜਦੋਂ ਬਰਸਾਤ ਹੁੰਦੀ ਹੈਗੀ ਆ, ਸੋ ਉਸ ਸਮੇਂ ਅ, ਇਸ ਚੀਜ਼ ਦਾ ਸਮਾਧਾਨ ਜਿਹੜਾ ਆ ਵੀ ਕੀਤਾ ਜਾ ਸਕੇ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਮੈਂ ਅ, ਜਿੱਥੋਂ ਖੜਾ ਹੈਗਾ ਇੱਥੋਂ ਘੱਟੋ ਘੱਟ ਵੀ ਅੱਧਾ ਪੰਜ ਸੌ ਛੇ ਸੌ ਗਜ਼ ਤੱਕ ਜਿਹੜਾ ਹੈਗਾ ਵੀ ਕਿ ਤੁਸੀਂ ਦੇਖ ਸਕਦੇ ਹੋ। ਬਾਕੀ ਅੱਗੇ ਤਾਂ ਪਤਾ ਨਹੀਂ ਕਿੱਥੇ ਤੱਕ ਪਾਣੀ ਜਿਹੜਾ ਹੈਗਾ ਲੈਵਲ ਵਧਿਆ ਹੋਇਆ ਹੈਗਾ ਆ। ਸੋ ਇੱਧਰ ਵੀ ਤੁਸੀਂ ਤਸਵੀਰ ਦੇਖ ਸਕਦੇ ਹੈਗੇ, ਘਰਾਂ ਦੇ ਅੰਦਰ ਪਾਣੀ ਵੜਿਆ ਹੋਇਆ ਹੈਗਾ। ਲੋਕੀ ਬਾਹਰ ਨਿਕਲਣ ਵਾਸਤੇ ਜਿਹੜਾ ਹੈਗਾ ਵੀ ਬਹੁਤ ਹੀ ਮੁਸ਼ਕਿਲ ਮਹਿਸੂਸ ਕਰ ਰਹੇ ਹੈਗੇ ਆ। ਸੋ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜੋ ਘਰ ਉੱਚੇ ਹੈਗੇ ਆ ਉਹ ਤਾਂ ਚਲੋ ਸੇਫਟੀ 'ਚ ਨੇ, ਲੇਕਿਨ ਜਿਨ੍ਹਾਂ ਦਾ ਥੋੜ੍ਹਾ ਜਿਹਾ ਵੀ ਸੜਕ ਤੋਂ ਲੈਵਲ ਥੱਲੇ ਹੈਗਾ ਤੇ ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਹੈਗਾ। ਤੁਸੀਂ ਅੱਗੇ ਤਸਵੀਰਾਂ ਦੇਖ ਸਕਦੇ ਹੋ। ਕੋਈ ਵੀ ਆ ਤੁਸੀਂ ਦੇਖ ਸਕਦੇ ਹੋ ਕਿ ਇੱਧਰ ਗਲੀ ਨਹੀਂ ਬਣੀ ਹੈਗੀ। ਸੋ ਗਲੀ ਨਾ ਬਣਨ ਕਰਕੇ ਕੀ ਆ, ਸਾਰਾ ਪਾਣੀ ਇੱਧਰਲੀ ਸਾਈਡ ਇਕੱਠਾ ਹੋ ਗਿਆ। ਇੱਧਰ ਕੱਚਾ ਜਿਹੜਾ ਹੈਗਾ ਇੱਕ ਪਾਣੀ ਨੂੰ ਰੋਕਣ ਵਾਸਤੇ ਜਿਹੜਾ ਬੰਨ੍ਹ ਲਾਇਆ ਗਿਆ ਹੈਗਾ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਪਾਣੀ ਜਿਹੜਾ ਵੱਧ ਕੇ ਫਿਰ ਸਿੱਧਾ ਇੱਧਰ ਹੋਰ ਅੰਦਰ ਜਿਹੜਾ ਘਰ ਦੇ ਅੰਦਰ ਜਾ ਸਕਦਾ ਹੈਗਾ। ਸੋ ਇਹ ਸਾਰੀਆਂ ਤਸਵੀਰਾਂ ਅਸੀਂ ਤੁਹਾਨੂੰ ਆਪਣੇ ਚੈਨਲ VISHAV BHARAT TV ਰਾਹੀਂ ਦਿਖਾ ਰਹੇ ਸੀਗੇ। ਬਹੁਤ ਬਹੁਤ ਧੰਨਵਾਦ।